ਲਓ ਜੀ, ਤੁਹਾਡੀ ਡਿਮਾਂਡ ਤੇ ਆਪਾਂ ਬਹੁਤ ਸਾਰੀਆਂ ਕੋਠੀਆਂ ਤੇ ਘਰ ਲੈ ਕੇ ਪਹੁੰਚੇ ਹਾਂ। ਰੇਟ ਬਹੁਤ ਜਾਇਜ਼ ਤੁਹਾਨੂੰ ਮਿਲ ਜਾਣਗੇ। ਤੁਸੀਂ ਕਮੈਂਟ ਕਰਕੇ ਕਹਿੰਦੇ ਸੀਗੇ ਵੀ ਸਾਨੂੰ ਸਸਤੇ ਰੇਟਾਂ ਦੀ ਇੱਕ ਵੀਡੀਓ ਬਣਾ ਕੇ ਦਿਖਾਓ, ਤੇ ਬਹੁਤ ਸਾਰੀਆਂ ਆਪਾਂ ਕੋਠੀਆਂ ਤੇ ਘਰ ਲੈ ਕੇ ਪਹੁੰਚੇ ਹਾਂ ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਘਰ, ਕੋਠੀ, ਮਕਾਨ ਵੇਚਣਾ ਹੈ, ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਹਾਨੂੰ ਸਾਰਿਆਂ ਨੂੰ ਮਿਲ ਹੀ ਗਿਆ। ਇੱਕ ਵੀਡੀਓ ਪੂਰੀ ਵਧੀਆ, ਜਾਣਕਾਰੀ ਪੂਰੀ ਤੇ ਫੋਟੋਆਂ ਭੇਜ ਕੇ ਫ੍ਰੀ ਚ ਐਡ ਲਗਵਾਓ। ਤੁਸੀਂ ਵੀ ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ Home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕਰਦੇ ਹਾਂ ਜੀ ਆਪਾਂ ਹੁਣ ਵੀਡੀਓ ਸਟਾਰਟ, ਤੇ ਪਹਿਲੀ ਕੋਠੀ ਤੋਂ ਆਪਾਂ ਗੱਲ ਕਰਾਂਗੇ। ਜਿਹੜੇ ਮਾਲਕ ਆਪ ਨੇ ਉਹ ਆਰਮੀ ਦੇ ਵਿੱਚ ਨੇ ਜੀ, ਫੌਜੀ ਮਾਲਕ ਦੀ ਤੁਸੀਂ ਕੋਠੀ ਦੇਖ ਰਹੇ ਹੋ। ਬਹੁਤ ਸੋਹਣੀ ਕੋਠੀ ਹੈ, ਬਹੁਤ ਵਧੀਆ ਰੇਟ ਦੇ ਵਿੱਚ ਇਹਨਾਂ ਨੇ ਆਪਣੇ ਕੋਲੇ ਭੇਜੀ ਹੈ ਤੇ ਵੀਡੀਓ ਇਹਨਾਂ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਹੈ। ਰੇਟ ਵੀ ਬਹੁਤ ਸੋਹਣਾ ਹੈਗਾ। ਜਮਾਂ ਨਵੀਂ ਕੋਠੀ ਹੈ ਜਿਹੜੀ ਤਿਆਰ ਹੋਈ ਹੈ। ਅੰਦਰੋਂ ਬਾਹਰੋਂ ਤੁਸੀਂ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਕੋਠੀ ਹੈ ਜਿਹੜੀ ਇਹ ਪਸੰਦ ਆਊਗੀ। ਤੇ ਸਿੰਗਲ ਪੋਰਸ਼ਨ ਬਣੀ ਹੋਈ ਹੈ, design ਵਗੈਰਾ ਬਹੁਤ ਵਧੀਆ। ਫਰੰਟ ਜਿਹੜਾ ਇਹਨਾਂ ਨੇ ਬਣਵਾਇਆ ਹੋਇਆ ਬਹੁਤ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ। ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਵਾਰੀ ਸਿਰ ਆਪਾਂ ਪੂਰੀ ਗੱਲ ਕਰ ਹੀ ਰਹੇ ਹਾਂ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਰੇਟ ਕਨਫਰਮ ਕਰਵਾ ਦਿੰਦਾ ਜੀ। ਡਿਮਾਂਡ ਜਿਹੜੀ ਇਹਨਾਂ ਨੇ ਕੀਤੀ ਹੈ ਸੋਲਾਂ ਲੱਖ ਰੁਪਈਆ ਕੀਤੀ ਹੈ। ਸੋਲਾਂ ਲੱਖ ਦੇ ਵਿੱਚ ਇਹਨਾਂ ਨੇ ਕੋਠੀ ਦੀ ਡਿਮਾਂਡ ਪਾਈ ਹੈ, ਘਾਟਾ ਵਾਧਾ ਕੀਤਾ ਜਾਊਗਾ। ਜੇ ਆਪਾਂ ਪਿੰਡ ਦੀ ਗੱਲ ਕਰੀਏ, ਲੋਕੇਸ਼ਨ ਦੀ ਗੱਲ ਕਰੀਏ ਤਾਂ ਦੁਲਾੜੀ ਇਹਨਾਂ ਦਾ ਪਿੰਡ ਹੈਗਾ, ਤਹਿਸੀਲ ਨਾਭਾ ਲੱਗਦੀ ਹੈ ਇਹਨਾਂ ਨੂੰ ਤੇ ਡਿਸਟ੍ਰਿਕਟ ਜਿਹੜੀ ਪੈਂਦੀ ਆ ਪਟਿਆਲਾ ਪੈਂਦੀ ਹੈ। ਤੇ ਓਨਰ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਅਠਾਨਵੇਂ ਜ਼ੀਰੋ ਅਠਾਨਵੇਂ ਜ਼ੀਰੋ ਪੰਤਾਲੀ ਡਬਲ ਜ਼ੀਰੋ। ਕੋਈ ਵੀ ਗੱਲ ਕਰਨੀ ਹੋਵੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪੇ ਮਾਲਕ ਨਾਲ ਕਰ ਸਕਦੇ ਹੋ। ਬਾਕੀ ਤੁਹਾਨੂੰ ਇਹ ਕੋਠੀ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ, ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਲਾਜ਼ਮੀ ਕਰ ਦਿਓ। ਤੇ ਤੁਸੀਂ ਸ਼ਾਇਦ ਪਹਿਲਾਂ ਵੀ ਇਹ ਕੋਠੀ ਦੇਖੀ ਹੋਵੇ ਤੇ ਕੋਠੀ ਬਹੁਤ ਸੋਹਣੀ ਹੈ ਜੀ, ਗਲੀ ਵਗੈਰਾ ਵਧੀਆ ਲੱਗਦੀ ਹੈ, ਸਵਿਫਟ ਗੱਡੀ ਆਰਾਮ ਨਾਲ ਘਰ ਦੇ ਅੰਦਰ ਲੱਗ ਜਾਂਦੀ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਕਮੈਂਟ ਲਾਜ਼ਮੀ ਕਰਦੇ ਰਿਹਾ ਕਰੋ ਜੀ। ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਮੈਂ ਨੰਬਰ ਪਹਿਲਾਂ ਦੱਸ ਹੀ ਦਿੱਤਾ ਸੀਗਾ, ਉੱਪਰ ਆਪਣਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਕਿਸੇ ਨੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚੋਂ ਵੇਚਣਾ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਨੰਬਰ ਸੈਕਿੰਡ ਤੇ ਆਪਾਂ ਇੱਕ ਘਰ ਲੈ ਕੇ ਪਹੁੰਚੇ ਹਾਂ ਤੇ ਜਿਹੜਾ ਘਰ ਇਹਨਾਂ ਨੇ ਇਹ ਸੇਲ ਕਰਨਾ ਹੈ, ਇਹਦੀ ਵੀਡੀਓ ਤਾਂ ਆਪਣੇ ਕੋਲੇ ਨਹੀਂ ਪਹੁੰਚੀ, ਕੱਲੀਆਂ ਫੋਟੋਆਂ ਪਹੁੰਚੀਆਂ। ਇਹਨਾਂ ਨਾਲ ਗੱਲ ਕੀਤੀ ਸੀਗੀ, ਮਾਲਕ ਨੇ ਕਿਹਾ ਵੀ ਕੁਝ ਕੁ ਟਾਈਮ ਪਹਿਲਾਂ ਮੈਂ ਗਿਆ ਸੀਗਾ ਤੇ ਘਰ ਦੀਆਂ ਕੱਲੀਆਂ ਫੋਟੋਆਂ ਖਿੱਚ ਕੇ ਮੈਂ ਲਿਆਂਦੀਆਂ ਸੀਗੀਆਂ। ਤੇ ਮਾਲਕ ਨੇ ਕਿਹਾ ਪਹਿਲਾਂ ਅਸੀਂ ਚੈਨਲ ਨਹੀਂ ਦੇਖਿਆ ਸੀਗਾ, ਜੇ ਸਾਨੂੰ ਪਤਾ ਹੁੰਦਾ ਅਸੀਂ ਚੈਨਲ ਨੂੰ ਦੇਖ ਕੇ ਤੇ ਪੁੱਛ ਪੱਛ ਕੇ ਜਾਂਦੇ ਤਾਂ ਵੀਡੀਓ ਬਣਾ ਕੇ ਲਿਆਉਂਦੇ, ਕਿਉਂਕਿ ਜਿਹੜੇ ਮਾਲਕ ਨੇ ਉਹ ਆਪ ਤਾਂ ਹੋਰ ਪਾਸੇ ਰਹਿੰਦੇ ਨੇ ਤੇ ਜਿਹੜਾ ਇਹਨਾਂ ਦਾ ਘਰ ਹੈ ਇਹ ਹੋਰ ਪਾਸੇ ਹੈਗਾ, ਤਾਂ ਕਰਕੇ ਥੋੜ੍ਹੀ ਜਿਹੀ ਇੱਦਾਂ ਸੀ, ਥੋੜ੍ਹਾ ਦੂਰੀ 'ਤੇ ਹੈ। ਤੇ ਸੇਲ ਇਹਨਾਂ ਨੇ ਆਪਦਾ ਘਰ ਇਹ ਕਰਨਾ ਗਾ, ਤਿੰਨ ਵਿਸਵੇ ਜਗ੍ਹਾ ਦੇ ਵਿੱਚ ਬਣਿਆ ਹੋਇਆ, ਆਸੇ-ਪਾਸੇ ਦੀ ਲੋਕੇਸ਼ਨ ਵਧੀਆ, ਜਮ੍ਹਾਂ ਨਜ਼ਦੀਕ ਮੇਨ ਰੋਡ ਹੈਗਾ। ਤੇ ਬਾਕੀ ਇਹਨਾਂ ਨੇ ਸਾਰਾ ਕੁਝ ਦੱਸਿਆਗਾ। ਖੰਨਾ ਇਹਨਾਂ ਨੂੰ ਏਰੀਆ ਲੱਗਦਾ, ਨੰਦੀ ਕਲੋਨੀ 'ਚ ਇਹਨਾਂ ਦਾ ਇਹ ਘਰ ਹੈ, ਤਿੰਨ ਵਿਸਵੇ ਜਗ੍ਹਾ 'ਚ ਹੈ ਤੇ ਲਲਹੇਦੀ ਰੋਡ ਤੇ ਪੈ ਜਾਂਦਾ ਗਾ। ਇਹਨਾਂ ਨੇ ਦੱਸਿਆਗਾ ਸਾਰਾ ਕੁਝ। ਬਾਕੀ ਸਾਢੇ ਕੁ ਸਤਾਰਾਂ ਲੱਖ ਰੁਪਇਆ ਡਿਮਾਂਡ ਇਹਨਾਂ ਨੇ ਕੀਤੀ ਆ, ਘਾਟਾ ਵਾਧਾ ਮੌਕੇ ਤੇ ਹੋ ਜਾਊਗਾ। ਕੋਈ ਵੀ ਗੱਲ ਤੁਸੀਂ ਕਰਨੀ ਹੋਵੇ ਤਾਂ ਮਾਲਕ ਦਾ ਨੰਬਰ ਵੀ ਆਪਾਂ ਸਕਰੀਨ ਤੇ ਦੇ ਰੱਖਿਆ, ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ। ਕੋਈ ਗੱਲ ਕਰਨੀ ਹੋਵੇ ਮਾਲਕ ਨਾਲ ਗੱਲ ਕਰ ਲਿਓ, ਕੁਛ ਵੀ ਪੁੱਛਣਾ ਮਾਲਕ ਨੂੰ ਪੁੱਛ ਲਿਓ ਜੀ। ਤੇ ਘਰ ਦੀਆਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਸਾਰਾ ਕੁਛ ਬਾਕੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਬਾਕੀ ਆਪਣਾ ਕੰਪਲਸਰੀ ਹੈ ਜੀ, ਆਪਾਂ ਫੋਟੋਆਂ ਤੇ ਐਡ ਨਹੀਂ ਕਰਦੇ, ਆਪਾਂ ਨੂੰ ਵੀਡੀਓ ਲਾਜ਼ਮੀ ਚਾਹੀਦੀ ਹੁੰਦੀ ਹੈ, ਬਾਹਰੋਂ ਬਣਾਉਣੀ ਸ਼ੁਰੂ ਕਰਨੀ ਹੁੰਦੀ ਹੈ, ਜੋ ਵੀ ਆਪਣੀ ਸੜਕ ਹੁੰਦੀ ਹੈ, ਗਲੀ ਹੁੰਦੀ ਹੈ, ਵਧੀਆ ਵੀਡੀਓ ਬਣਾ ਕੇ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਸੀ ਅੰਦਰ ਬਾਹਰ ਦੀਆਂ, ਫਰੰਟ ਦੀਆਂ, ਸਾਰਾ ਕੁਛ ਤੇ ਆਪਣੇ ਕੋਲੇ ਭੇਜੋ ਜੇ ਕਿਸੇ ਨੇ ਐਡ ਕਰਵਾਉਣੀ ਹੈ। ਵੀਡੀਓ ਕੰਪਲਸਰੀ ਹੈ। ਤੇ ਇਹ ਘਰ ਦੀਆਂ ਫੋਟੋਆਂ ਆਪਾਂ ਤਾਂ ਪਾਤੀਆਂ ਸੀ ਕਿਉਂਕਿ ਕਈ ਆਪਾਂ ਅੱਜ ਘਰ ਲੈ ਕੇ ਪਹੁੰਚੇ ਹਾਂ, ਨਾਲ ਹੀ ਆਪਾਂ ਪਾਤੀ। ਸਪੈਸ਼ਲ ਜੇ ਵੀਡੀਓ ਆਪਾਂ ਬਣਾਉਣੀ ਹੁੰਦੀ ਹੈ ਜਿਹੜੀ ਡੇਲੀ ਪਹੁੰਚਦੀ ਆਪਣੀ, ਉਹ 'ਚ ਆਪਾਂ ਫੋਟੋਆਂ ਤੇ ਐਡ ਨਹੀਂ ਕਰਦੇ। ਤੇ ਹੁਣ ਆਪਾਂ ਨੰਬਰ ਤਿੰਨ ਤੇ ਜਿਹੜਾ ਘਰ ਲੈ ਕੇ ਪਹੁੰਚੇ ਹਾਂ, ਜਮਾਂ ਸਸਤਾ ਘਰ ਲੈ ਕੇ ਪਹੁੰਚੇ ਹਾਂ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖੋਗੇ ਤੇ ਸਾਰਾ ਕੁਝ ਇਹਨਾਂ ਨੇ ਵੀਡੀਓ ਰਾਹੀਂ ਦਿਖਾਇਆਗਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਛੇ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ ਤੇ ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ। ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ ਧੂਰੀ ਏਰੀਆ 'ਚ ਪਹੁੰਚੇਗਾ, ਧੂਰੀ ਏਰੀਆ ਦਲੋਤਪੁਰ ਇਹਨਾਂ ਦਾ ਪਿੰਡ ਹੈਗਾ। ਤੁਸੀਂ ਜਾ ਕੇ ਦੇਖਣਾ ਹੋਵੇ ਘਰ ਜਾ ਕੇ ਦੇਖ ਸਕਦੇ ਹੋ। ਬਾਕੀ ਕਾਫੀ ਡਿਮਾਂਡ ਤੇ ਕਮੈਂਟ ਆਉਂਦੇ ਰਹਿੰਦੇ ਆ ਜੀ, ਬਹੁਤ ਸਾਰੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਕਮੈਂਟ ਕਰਦੇ ਰਹਿੰਦੇ ਨੇ ਵੀ ਸਾਨੂੰ ਸਸਤੇ ਰੇਟਾਂ ਦੇ ਵਿੱਚ ਘਰ ਕੋਠੀ ਮਕਾਨ ਦਿਖਾਓ। ਤੇ ਕਹਿੰਦੇ ਨੇ ਵੀ ਘਰ ਬਣਿਆ ਹੋਵੇ, ਕਿਵੇਂ ਹੋਵੇ, ਕਮਰੇ ਚਾਹੇ ਪੁਰਾਣੇ ਹੋਣ, ਨਵੇਂ ਹੋਣ, ਘੱਟ ਕਮਰੇ ਹੋਣ, ਪਰ ਰੇਟ ਜਮਾਂ ਜਾਇਜ਼ ਹੋਵੇ। ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚੇ ਹਾਂ, ਜਮਾਂ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਹਾਂ। ਡਿਮਾਂਡ ਛੇ ਲੱਖ ਰੁਪਈਆ, ਖੁੱਲ੍ਹਾ ਡੁੱਲਾ ਘਰ ਹੈ ਜੀ, ਕਮਰੇ ਬਣੇ ਹੋਏ ਨੇ, ਇੱਕ ਕਮਰਾ ਤਾਂ ਵਧੀਆ ਬਣਿਆ ਹੋਇਆ, ਨਾਲ ਹੀ ਅਟੈਚ ਇਹਨਾਂ ਨੇ ਬਾਥਰੂਮ ਵਗੈਰਾ ਕਰ ਰੱਖਿਆ। ਬਾਕੀ ਵਿਹੜਾ ਤੁਸੀਂ ਦੇਖ ਲਓ, ਸਾਰਾ ਕੁਝ ਵਧੀਆ ਗਾ। ਵਿਹੜੇ ਤੋਂ ਲੈ ਕੇ ਘਰ ਤੁਸੀਂ ਦੇਖ ਲਓ, ਦੋ ਕਮਰੇ ਸ਼ਾਇਦ ਬਣੇ ਹੋਏ ਨੇ। ਬਾਕੀ ਤੁਸੀਂ ਵੀਡੀਓ ਪੂਰੀ ਦੇਖ ਰਹੇ ਹੋ, ਸਾਰਾ ਕੁਝ ਤੁਹਾਨੂੰ ਲਗਭਗ ਪਤਾ ਲੱਗ ਗਿਆ ਹੋਊਗਾ।
ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ, ਜੇ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਮਾਲਕ ਨਾਲ ਤਾਂ ਨੰਬਰ ਕਰੋ ਨੋਟ ਨੜਿਨਵੇਂ ਅੱਠ ਸੌ ਉਨਾਨਵੇਂ ਜ਼ੀਰੋ ਸਤੱਤਰ ਬਿਆਸੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਸੀ, ਨੜਿਨਵੇਂ ਅੱਠ ਸੌ ਉਨਾਨਵੇਂ ਜ਼ੀਰੋ ਸਤੱਤਰ ਬਿਆਸੀ। ਗੱਲ ਕਰ ਲਿਓ ਆਪੇ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਚਾਹੁੰਦੇ ਹੋ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ, ਕਮੈਂਟ ਕਰਨਾ ਨਾ ਭੁੱਲਿਓ। ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਘਰ ਕੋਠੀ ਮਕਾਨ ਡੇਲੀ ਆਪਣੇ ਚੈਨਲ ਤੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦੇ ਨਾਲ ਤੁਸੀਂ ਪੱਕੇ ਤੌਰ ਤੇ ਜੁੜ ਜਾਓ। ਨੀਚੇ ਤੁਹਾਨੂੰ ਥੱਲੇ ਇੱਕ Subscribe ਦਾ ਬਟਨ ਮਿਲੂਗਾ ਜੀ, Subscribe ਚੈਨਲ ਨੂੰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਜਿੰਨੇ ਤੁਸੀਂ ਦੇਖ ਰਹੇ ਹੋ ਲਾਈਕ ਵੀ ਕਰ ਦਿਓ। ਤੇ ਪਹਿਲੀ ਵਾਰ ਪਹੁੰਚੇ ਹੋ Subscribe ਕਰਨਾ ਨਾ ਭੁੱਲਿਓ, Subscribe ਜ਼ਰੂਰ ਕਰ ਦਿਓ। Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਹੁਣ ਜਿਹੜੀ ਤੁਸੀਂ ਵੀਡੀਓ 'ਚ ਇਹ ਜਿਹੜੀ ਕੋਠੀ ਦੇਖ ਰਹੇ ਹੋ, ਇਹ ਤੁਹਾਨੂੰ ਮੈਂ ਦੱਸ ਦੇਣਾ ਪਹਿਲਾਂ ਹੀ ਵੀ ਸੇਲ ਵਾਸਤੇ ਨਹੀਂ ਹੈਗੀ ਜੀ, ਇਹਨਾਂ ਨੇ ਵੇਚਣੀ ਨਹੀਂ ਹੈਗੀ, ਇਹਨਾਂ ਨੇ ਰੈਂਟ ਤੇ ਦੇਣੀ ਹੈਗੀ। ਬਾਕੀ ਪੂਰੀ ਆਪਾਂ ਗੱਲ ਕਰਦੇ ਹਾਂ ਤੇ ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾ ਦੇਣਾ ਜੀ, ਆਪਾਂ ਰੈਂਟ ਵਾਸਤੇ ਵੀਡੀਓ ਨਹੀਂ ਪਾਉਂਦੇ ਹੁੰਦੇ। ਤੇ ਕਾਫੀ ਮੇਰੀਆਂ ਭੈਣਾਂ ਦੇ ਤੇ ਖਾਸ ਕਰਕੇ ਮੇਰੀਆਂ ਮਾਤਾਵਾਂ ਦੇ ਕਾਫੀ ਕਮੈਂਟ ਆਏ ਸੀਗੇ ਤੇ ਕਹਿੰਦੇ ਸੀਗੇ ਵੀ ਸਾਨੂੰ ਰੈਂਟ ਤੇ ਘਰ ਚਾਹੀਦਾ ਵਧੀਆ ਹੋਵੇ, ਤਾਂ ਕਰਕੇ ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦਿੰਦਾ ਸੀ, ਇਹਨਾਂ ਨੇ ਦੱਸਿਆ ਸ਼ਾਇਦ ਉੱਪਰਲਾ ਪੋਰਸ਼ਨ ਹੈ, ਰੈਂਟ ਤੇ ਦੇਣਾ ਗਾ। ਦੋ ਤਾਂ ਬੈੱਡਰੂਮ ਵਧੀਆ ਮਿਲ ਜਾਣਗੇ, ਲੋਬੀ ਹੈ ਜੀ ਤੇ ਇੱਕ ਆਪਾਂ ਨੂੰ ਕਿਚਨ ਮਿਲ ਜੂਗਾ, ਬਾਥਰੂਮ ਵਗੈਰਾ ਮਿਲ ਜੂਗਾ। ਤੇ ਰੈਂਟ ਇਹਨਾਂ ਨੇ ਵੀਹ ਹਜ਼ਾਰ ਰੁਪਈਆ ਕੇ ਹੈਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨਾ ਚਾਹੁੰਦੇ ਹੋ। ਤੁਹਾਨੂੰ ਮੈਂ ਲੋਕੇਸ਼ਨ ਪਹਿਲਾਂ ਕਨਫਰਮ ਕਰਵਾ ਦਿੰਦਾ ਸੀ, ਬਠਿੰਡੇ ਏਰੀਏ ਚੋਂ ਜ਼ਿਆਦਾ ਕਮੈਂਟ ਆਏ ਸੀਗੇ, ਬਠਿੰਡੇ ਏਰੀਏ ਚੋਂ ਆਪਾਂ ਲੈ ਕੇ ਪਹੁੰਚੇ ਹਾਂ ਇਹ ਅਜੀਤ ਰੋਡ ਬਠਿੰਡਾ ਜੀ, ਇਹਨਾਂ ਦਾ ਏਰੀਆ ਕਰੈਕਟ ਲੋਕੇਸ਼ਨ। ਬਾਕੀ ਵੀਹ ਹਜ਼ਾਰ ਰੁਪਈਆ ਰੈਂਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਗੱਲ ਕਰਨੀ ਹੈ ਅੱਸੀ ਪੰਜ ਸੌ ਅਠਤਾਲੀ ਜ਼ੀਰੋ ਪੰਜਾਹ ਛੱਤੀ, ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਰੈਂਟ ਬਾਰੇ ਗੱਲ ਕਰਨੀ ਹੈ, ਕੁਛ ਵੀ ਗੱਲ ਕਰਨੀ ਹੈ ਮਾਲਕ ਨਾਲ ਤੁਸੀਂ ਆਪੇ ਗੱਲ ਕਰ ਲਿਓ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਹੀ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜਿੰਨੇ ਆਪਾਂ ਘਰ ਕੋਠੀ ਤੇ ਵੀਡੀਓ 'ਚ ਲੈ ਕੇ ਪਹੁੰਚੇ ਤੁਹਾਨੂੰ ਕਿਵੇਂ ਦੀ ਲੱਗੀ, ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਚਾਹੀਦੀ ਹੈ, ਕਿੰਨੇ ਰੇਟ 'ਚ ਘਰ ਕੋਠੀ ਮਕਾਨ ਚਾਹੀਦਾ, ਕਮੈਂਟ ਲਾਜ਼ਮੀ ਕਰਿਓ। ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰ ਦੱਸਤਾ ਤੇ ਉੱਪਰ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ।
ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਛੇਤੀ ਤੋਂ ਛੇਤੀ ਲਗਾ ਦੇਵਾਂਗੇ। ਬਸ ਵੀਡੀਓ ਵਧੀਆ ਹੋਣੀ ਚਾਹੀਦੀ ਆ, ਫੋਨ ਨੂੰ ਹਿੱਲਣ ਨਹੀਂ ਦੇਣਾ। ਚਾਰ ਤੋਂ ਪੰਜ ਮਿੰਟ ਦੀ ਲੰਮੀ ਚਾਹੇ ਕਿੰਨੀ ਹੋਵੇ, ਚਾਰ ਮਿੰਟ ਤੋਂ ਥੱਲੇ ਨਾ ਹੋਵੇ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ, ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਤੇ ਆਪਣਾ ਪਰਿਵਾਰ ਬਹੁਤ ਵੱਡਾ ਹੋ ਗਿਆ ਜੀ, ਤੁਹਾਡੇ ਸਾਰਿਆਂ ਸਦਕੇ ਹੋਇਆ, ਤੁਹਾਡੇ ਸਾਰਿਆਂ ਕਰਕੇ ਹੋਇਆ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬਸ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ ਹਮੇਸ਼ਾ ਜੀ, ਹਮੇਸ਼ਾ ਆਪਾਂ ਵੀਡੀਓ ਤੁਹਾਡੇ ਖਾਤਰ ਇਸੇ ਤਰ੍ਹਾਂ ਦੀ ਲੈ ਕੇ ਪਹੁੰਚਦੇ ਰਹਾਂਗੇ।